ਅੱਜ ਜਿਹੜੀ ਮੈਰਾਥਨ ਕਰਵਾਈ ਜਾ ਰਹੀ ਹੈ ਸਾਹਨੇਵਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਥਰਡ ਮੈਰਾਥਨ ਹੈ NLCI ਵੱਲੋਂ, ਜੋ ਕਿ ਇੱਕ ਐਜੂਕੇਸ਼ਨ ਇੰਸਟੀਚਿਊਟ ਹੈ, ਇਹ ਗੁਲਸ਼ਨ ਕੁਮਾਰ ਜੀ ਚਲਾਉਂਦੇ ਨੇ, ਉਹਨਾਂ ਵੱਲੋਂ ਥਰਡ ਮੈਰਾਥਨ ਕਰਾਈ ਗਈ ਹੈ ਸਾਹਨੇਵਾਲ ਵਿੱਚ। ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਜੋ ਕਿ ਕਹਿੰਦੇ ਸਾਹਨੇਵਾਲ ਵਿੱਚ ਚਲਾਇਆ ਜਾ ਰਿਹਾ ਹੈ। ਲਗਾਤਾਰ ਤੀਜੀ ਵਾਰ ਹੈ। ਜਿਹੜੇ ਆਪਣੇ ਯੂਥ ਹੋ ਗਏ, ਤੁਸੀਂ ਦੇਖ ਸਕਦੇ ਹੋ, ਈਵਨ ਕਿ ਬਜ਼ੁਰਗ ਵੀ ਇਸ 'ਚ ਭਾਗ ਲੈ ਰਹੇ ਨੇ। ਇਹ ਇੱਕ ਆਪਾਂ ਨੂੰ ਉਤਸ਼ਾਹ ਦਿੰਦਾ ਵੀ ਆਪਾਂ ਕਿਤੇ ਕਹਿੰਦੇ ਸਪੋਰਟਸ ਵੱਲ ਤੇ ਆਪਣੀ ਸਿਹਤ ਵੱਲ ਧਿਆਨ ਦਈਏ। ਮੈਂ ਕਹਿੰਦਾ ਤੁਸੀਂ ਦੇਖ ਸਕਦੇ ਹੋ, ਇਹ 'ਚ ਚਾਰ ਕੈਟਾਗਰੀਆਂ ਨੇ, ਜਿਸ ਵਿੱਚ ਕਿਹੜਾ ਕਹਿੰਦੇ ਔਰਤਾਂ, ਬੱਚੇ, ਠੀਕ ਹੈ, ਜੈਂਟਸ, ਸਭ ਚਾਰ ਕੈਟਾਗਰੀ ਵਿੱਚ ਵੰਡੇ ਗਏ ਸੀ। ਤੇ ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਾਫੀ ਭਾਰੀ ਕਿਹਨਾਂ ਕਹਿੰਦੇ ਪਾਰਟੀਸਪੇਟ ਕੀਤਾ ਗਿਆ। ਤੇ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਜਿੱਤਣ ਵਾਲੇ, ਮੈਂ ਉਹਨਾਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਤੇ ਮੈਂ ਚਾਹੁੰਦਾ ਇਸ ਤਰ੍ਹਾਂ ਹਰੇਕ ਨੂੰ ਕਿਹਨਾਂ ਕਹਿੰਦੇ ਉਤਸ਼ਾਹਿਤ ਹੋਣਾ ਚਾਹੀਦਾ ਵੀ ਆਪਣਾ ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ।
ਨਸ਼ਿਆਂ ਸੰਬੰਧੀ ਅੱਜ ਜਿਹੜੇ ਬੱਚੇ ਆਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਜੋ ਨਸ਼ਾ ਹੈ ਕਿਹਨਾਂ ਕਹਿੰਦੇ ਥੋੜ੍ਹੇ ਟਾਈਮ ਲਈ ਬਹੁਤ ਵਧੀਆ ਲੱਗਦਾ, ਪਰ ਜੋ ਕਿ ਸਾਡੀ ਸਿਹਤ, ਜ਼ਿੰਦਗੀ, ਪਰਿਵਾਰ ਨੂੰ ਖਤਮ ਕਰ ਦਿੰਦਾ ਹੈ। ਸਾਨੂੰ ਉਹਨਾਂ ਚੀਜ਼ਾਂ ਨੂੰ ਛੱਡ ਕੇ ਪੁਰਾਤਨ ਅਸੀਂ ਦੇਖ ਸਕਦੇ ਹਾਂ, ਸਾਡਾ ਜੋ ਪੰਜਾਬ ਹੈ, ਸੂਬਾ ਹੈ, ਸਪੋਰਟਸ ਲਈ ਹਮੇਸ਼ਾ ਮੰਨਿਆ ਗਿਆ ਤੇ ਅਸੀਂ ਚਾਹੁੰਦੇ ਹਾਂ ਉਸੇ ਤਰ੍ਹਾਂ ਹੀ ਨਸ਼ਿਆਂ ਨੂੰ ਛੱਡ ਕੇ ਸਾਡੇ ਯੂਥ ਹੋ ਗਏ, ਇਹਨਾਂ ਨੂੰ ਕਿਤੇ ਕਹਿੰਦੇ ਸਿਹਤ ਵੱਲ ਧਿਆਨ ਦੇ ਕੇ ਤੇ ਆਪਣੇ ਸਪੋਰਟਸ ਵੱਲ ਧਿਆਨ ਦੇ ਕੇ ਆਪਣਾ ਪੰਜਾਬ ਦਾ ਫਿਰ ਤੋਂ ਨਾਮ ਰੋਸ਼ਨ ਕਰਨਾ ਚਾਹੁੰਦੇ।
Thank you. ਹਾਂਜੀ ਅੰਕਲ ਜੀ।
ਬਹੁਤ ਹੀ ਅੱਜ ਮਤਲਬ ਖੁਸ਼ੀ ਦਾ ਦਿਨ ਹੈ ਕਿ ਗੁਲਸ਼ਨ ਕੁਮਾਰ ਜੀ ਦੀ ਮਤਲਬ ਕਿ ਮਿਹਨਤ ਨਾਲ ਇਹ ਜਿਹੜਾ ਤੀਸਰਾ ਮੈਰਾਥਨ ਹੈ ਅੱਜ ਹੋ ਰਿਹਾ ਹੈ। ਬਹੁਤ ਹੀ ਕਾਮਯਾਬ ਨਜ਼ਰ ਆ ਰਿਹਾ ਹੈ, ਕਿਉਂਕਿ ਬਹੁਤ ਹੀ ਸਟੂਡੈਂਟਸ ਔਰ ਬਹੁਤ ਬੱਚੇ ਔਰ ਲੜਕੀਆਂ ਔਰ ਬਜ਼ੁਰਗ ਇਹਦੇ 'ਚ ਭਾਗ ਲੈ ਰਹੇ ਨੇ। ਇਹ ਸਭ ਤੋਂ ਵੱਡੀ ਚੀਜ਼ ਮਤਲਬ ਕਿ ਇੱਕ ਜਾਗਰਤੀ ਸਾਡੇ ਪੰਜਾਬ ਦੇ ਨੌਜਵਾਨਾਂ 'ਚ, ਤਾਂ ਕਿ ਉਹ ਨਸ਼ੇ ਦੀ ਲਤ ਛੋੜ ਕੇ ਇੱਧਰ ਸਪੋਰਟਸ ਵੱਲ ਆਪਣਾ ਧਿਆਨ ਦੇਣ, ਆਪਣੀ ਸਿਹਤ ਦਾ ਖਿਆਲ ਰੱਖਣ। ਜੇ ਸਿਹਤ ਠੀਕ ਹੈ ਤਾਂ ਸਭ ਕੁਝ ਠੀਕ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਵੀ ਹੌਸਲਾ ਮਿਲਦਾ ਹੈ ਕਿ ਅਸੀਂ ਮਤਲਬ ਕਿ ਇਹੋ ਜਿਹੇ ਪ੍ਰੋਗਰਾਮਾਂ 'ਚ ਹਿੱਸਾ ਲਈਏ ਤੇ ਤਾਂ ਕਿ ਸਾਡੀ ਮਤਲਬ ਕਿ ਸਿਹਤ ਵੀ ਠੀਕ ਰਹੇ ਤੇ ਲੋਕਾਂ 'ਚ ਜਾਗਰਤੀ ਆਵੇ। ਸਭ ਤੋਂ ਵੱਡਾ ਜਿਹੜਾ ਕਲੰਕ ਇਸ ਪੰਜਾਬ ਦੇ ਵਿੱਚ ਹੈ, ਨਸ਼ੇ ਦਾ ਹੈ। ਇਹ ਨਸ਼ੇ ਨੂੰ ਦੂਰ ਕਰਨ ਦਾ ਬਹੁਤ ਹੀ ਵਧੀਆ ਤਰੀਕਾ ਕਿ ਲੋਕ ਜੇ ਜਿਵੇਂ ਦੌੜ ਲੱਗੀ ਹੈ, ਆਪਾਂ ਦੇਖ ਰਹੇ ਹਾਂ ਕਿ ਬਹੁਤ ਛੋਟੇ ਬੱਚੇ ਔਰ ਜਵਾਨ ਔਰ ਬਜ਼ੁਰਗ ਔਰ ਲੜਕੀਆਂ ਇਹ 'ਚ ਭਾਗ ਲੈ ਰਹੀਆਂ ਨੇ। ਕਿੰਨਾ ਮਤਲਬ ਕਿ ਉਹਨਾਂ 'ਚ ਹੌਸਲਾ ਹੈ। ਕਾਫੀ ਦੇਰ ਮਤਲਬ ਕਿ 7-8 ਕਿਲੋਮੀਟਰ ਦੌੜਨਾ ਕੋਈ ਛੋਟੀ ਗੱਲ ਨਹੀਂ ਹੈ। ਇਹ ਮੌਸਮ ਦੇ ਲਿਹਾਜ਼ ਨਾਲ ਵੀ ਬਰਸਾਤ ਵੀ ਚੱਲ ਰਹੀ ਸੀ, ਲੇਕਿਨ ਫਿਰ ਵੀ ਉਹਨਾਂ ਨੇ ਮਤਲਬ ਕਿ ਹਿੰਮਤ ਨਹੀਂ ਛੱਡੀ, ਬਰਸਾਤ ਦੇ ਵਿੱਚ ਵੀ ਭਾਗ ਲਿਆ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਮੁਬਾਰਕਬਾਦ ਦਿੰਦਾ ਗੁਲਸ਼ਨ ਕੁਮਾਰ ਜੀ ਨੂੰ ਤੇ ਸਾਰੇ ਜਿੰਨੇ ਬੱਚੇ ਆਏ ਨੇ ਉਹਨਾਂ ਨੂੰ ਬਹੁਤ ਮਤਲਬ ਕਿ ਪਰਮਾਤਮਾ ਵੱਲੋਂ ਮੈਂ ਦੁਆ ਕਰਦਾ ਕਿ ਇਹਨਾਂ ਦੀ ਸਿਹਤ ਠੀਕ ਰਹੇ ਔਰ ਇੱਦਾਂ ਦੇ ਭਾਗ ਇਹ ਲੈਂਦੇ ਰਹਿਣ। Thank you.
ਹਾਂਜੀ, ਇਹ ਜੀ ਆਪਣੇ ਸਾਹਨੇਵਾਲ ਵਿੱਚ ਤੀਸਰੀ ਵਾਰ ਕਰਵਾ ਰਹੀ ਹੈ ਜੀ ਮੈਰਾਥਨ ਰੇਸ। ਇਹਦੇ ਵਿੱਚ ਬਹੁਤ ਬੱਚਿਆਂ ਨੇ ਭਾਗ ਲਿਆ ਜੀ, ਠੀਕ ਨੇ। ਇਹ ਮੌਸਮ ਵੀ ਖਰਾਬ ਸੀ ਸਵੇਰੇ ਮਾਰਨਿੰਗ ਟਾਈਮ, ਤੇ ਉਸ ਦੇ ਬਾਵਜੂਦ ਵੀ ਛੋਟੇ ਛੋਟੇ ਬੱਚੇ, ਬਜ਼ੁਰਗ ਨੇ ਭਾਗ ਲਿਆ ਜੀ। ਇਹ ਬਹੁਤ ਵਧੀਆ ਉਪਰਾਲਾ ਹੈ ਸਾਡੇ ਗੁਲਸ਼ਨ ਜੀ ਦਾ ਤੇ ਸਾਹਨੇਵਾਲ ਦੇ ਨਗਰ ਵਾਸੀਆਂ ਦਾ। ਮੈਂ ਤਾਂ ਇਹੀ ਚਾਹੂੰਗਾ ਕਿ ਬੱਚਿਆਂ ਨੂੰ ਨਸ਼ਿਆਂ ਨੂੰ ਤਿਆਗ ਕੇ ਸਵੇਰੇ ਗਰਾਊਂਡ ਦੇ ਵਿੱਚ ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਆ ਕੇ ਪ੍ਰੈਕਟਿਸ ਕਰਨੀ ਚਾਹੀਦੀ ਆ। ਉਸ ਨਾਲ ਉਹਨਾਂ ਦਾ ਸਟੈਮਿਨਾ ਵਧੂਗਾ ਤੇ ਉਹ ਵਧੀਆ ਅੱਗੇ ਉਹਨੂੰ ਪਰਫਾਰਮ ਕਰਨਗੇ ਜੀ। ਮੈਂ ਜਿਹੜੇ ਬੱਚੇ ਸਾਡੇ ਵਿਨਰ ਕਰੇ ਨੇ, ਫਸਟ ਆਏ ਨੇ ਜਾਂ ਸੈਕਿੰਡ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ।
Thank you.
ਅੱਜ ਦੇ ਮੈਰਾਥਨ ਵਿੱਚ
ਸਰ, ਮੈਂ ਇਹੀ ਕਹਿਣਾ ਚਾਹੁੰਦੀ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਮੈਰਾਥਨ ਹੁੰਦੀ ਰਹਿੰਦੀ ਹੈ, ਸਾਰਿਆਂ ਨੂੰ ਕਰਵਾਉਣੀ ਚਾਹੀਦੀ ਹੈ, ਹਨਾ, ਕਿ ਵਧੀਆ ਲੱਗਦਾ ਆ, ਮੋਟੀਵੇਟ ਹੁੰਦੇ ਆ ਬੱਚੇ ਸਾਰੇ। ਔਰ ਇਹ ਅਸੀਂ ਹੈਗੇ ਆ ਦੁਆਬਾ ਰਨਰ ਗਰੁੱਪ ਮੈਰਾਥਨ, ਤੇ ਸਾਡੇ ਸਰਦਾਰ ਜੀ ਡੀਐਸਪੀ ਨੇ, ਉਹਨਾਂ ਦੀ ਡਿਊਟੀ ਫਰੀਦਕੋਟ ਹੈ ਇਸ ਵੇਲੇ। ਜਦੋਂ ਉਹ ਨਹੀਂ ਹੁੰਦੇ, ਉਦੋਂ ਫਿਰ ਮੈਂ ਆਉਂਦੀ ਹਾਂ ਬੱਚਿਆਂ ਨੂੰ ਲੈ ਕੇ, ਤੇ ਬਹੁਤ ਜੀ ਵਧੀਆ ਲੱਗਦਾ ਇੱਥੇ ਆ ਕੇ ਸਾਨੂੰ ਸਾਰਿਆਂ ਨੂੰ, ਸਾਰਿਆਂ ਨੂੰ।
ਕੀ ਸ਼ੁਭ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਕੌਰ।
ਅੱਜ ਤੁਹਾਡੀ ਟੀਮ ਦੇ ਵਿੱਚੋਂ ਫਸਟ ਸੈਕਿੰਡ ਵੀ ਆਏ ਆ ਬੱਚੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਸਾਡਾ ਬੱਚਾ ਵੈਸੇ ਤਾਂ ਫਸਟ ਆਉਂਦਾ ਆ, ਅੱਜ ਇਹ ਸੈਕਿੰਡ ਆਇਆ ਆ। ਕਾਫੀ ਜਗ੍ਹਾ ਤੋਂ ਅਸੀਂ ਪ੍ਰਾਈਜ਼ ਲੈ ਕੇ ਆਏ ਆ। ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਬੱਚਿਓ, ਹਜੇ ਤੁਹਾਨੂੰ ਮਿਹਨਤ ਦੀ ਲੋੜ ਆ, ਹੋਰ ਜ਼ਿਆਦਾ ਮਿਹਨਤ ਕਰੋ ਤਾਂ ਕਿ ਤੁਸੀਂ ਹੋਰ ਅੱਗੇ ਵੱਧ ਸਕੋ।
ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ, ਜਿਹੜੇ ਬੱਚੇ ਘਰੇ ਬੈਠੇ ਆ, ਉਹਨਾਂ ਨੂੰ ਕੀ ਆਪਾਂ ਗਾਈਡਲਾਈਨ ਕਰਨਾ ਚਾਹੁੰਦੇ ਆ?
ਸਰ, ਉਹਨਾਂ ਲਈ ਤਾਂ ਮੇਰੀ ਇਹੀ, ਉਹਨਾਂ ਨੂੰ, ਉਹਨਾਂ ਦੇ ਮੰਮੀ ਡੈਡੀ ਨੂੰ ਰਿਕੁਐਸਟ ਆ ਕਿ ਆਪਣੇ ਬੱਚਿਆਂ ਨੂੰ ਜਲਦੀ ਉਠਾਉਣ ਔਰ ਗਰਾਊਂਡ ਭੇਜਣ, ਪ੍ਰੈਕਟਿਸ ਕਰਨ, ਥੋੜ੍ਹੀ ਰਨਿੰਗ ਵੀ ਕਰਨ। ਇਹਨਾਂ ਬੱਚੇ ਮੋਟੀਵੇਟ ਹੁੰਦੇ ਨੇ ਔਰ ਨਸ਼ਿਆਂ ਤੋਂ ਬਚੇ ਰਹਿਣਗੇ।
Thank you. ਹਾਂਜੀ, ਕੀ ਨਾਮ ਤੁਹਾਡਾ?
ਸਰਵੇਸ਼।
ਅੱਜ ਤੁਸੀਂ ਜਿਹੜੀ ਮੈਰਾਥਨ ਦੇ ਵਿੱਚ ਭਾਗ ਲਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਬਾਕੀ ਜਿਹੜੇ ਬੱਚੇ ਹੈਗੇ, ਘਰੇ ਸੁੱਤੇ ਰਹਿੰਦੇ ਨੇ, ਉਹਨਾਂ ਨੂੰ ਸਵੇਰੇ ਉੱਠ ਕੇ ਮਾਰਨਿੰਗ 'ਚ ਵਾਕ ਕਰਨ ਜਾਣੀ ਚਾਹੀਦੀ ਹੈ ਤੇ ਪ੍ਰੈਕਟਿਸ ਵੀ ਕਰਨਾ ਚਾਹੀਦਾ ਹੈ। ਜਿਹੜਾ ਬੱਚਾ ਸਕੂਲ ਦੀ ਤਿਆਰੀ ਕਰਦਾ, ਸਰੀਰ ਵੀ ਸਵਸਥ ਰਹਿੰਦਾ ਹੈਗਾ, ਨਾਲੇ ਬਿਮਾਰੀਆਂ ਤੋਂ ਵੀ ਦੂਰ ਰਹਿੰਦੇ ਨੇ ਬੱਚੇ। ਇਸ ਕਰਕੇ ਸਾਰੇ ਬੱਚਿਆਂ ਨੂੰ ਮਤਲਬ ਇਹ ਹੈ ਕਿ ਗੁਜ਼ਾਰਿਸ਼ ਕਿ ਸਾਰੇ ਬੱਚੇ ਸਵੇਰੇ ਉੱਠਣ, ਸਵੇਰੇ ਜਾਣ, ਪ੍ਰੈਕਟਿਸ ਕਰਨ, ਤਿਆਰੀ ਕਰਨ ਤੇ ਬਿਮਾਰੀਆਂ ਤੋਂ ਦੂਰ ਰਹਿਣ।
ਤੁਸੀਂ ਨਸ਼ਿਆਂ ਬਾਰੇ ਕੀ ਕਹਿਣਾ ਚਾਹੋਗੇ?
ਨਸ਼ਿਆਂ ਬਾਰੇ, ਨਸ਼ਿਆਂ ਨੂੰ ਕਿਸੇ ਨੂੰ ਕਰਨਾ ਨਹੀਂ ਚਾਹੀਦਾ। ਨਸ਼ਾ ਬਹੁਤ ਖਰਾਬ ਆ ਤੇ ਅੱਜ ਕੱਲ੍ਹ ਦੇ ਬੱਚੇ ਦੇ ਕਾਫੀ ਜ਼ਿਆਦਾ ਲੋਕ ਨਸ਼ੇ ਤੇ ਮਿਲ ਰਹੇ ਨੇ। ਨਸ਼ਿਆਂ ਤੋਂ ਜਿਹੜੇ ਬੱਚਿਆਂ ਨੂੰ ਦੂਰ ਰਹਿਣਾ ਚਾਹੀਦਾ ਸਾਰਿਆਂ ਨੂੰ, ਇਹ ਸਾਡੀ ਗੁਜ਼ਾਰਿਸ਼ ਹੈ ਸਰ।
ਠੀਕ ਹੈ ਜੀ।
Thank you so much.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਮ ਬੰਮ ਬੋਲੇ, ਹਰ ਹਰ ਮਹਾਦੇਵ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੀਰਜ ਸ਼ਰਮਾ ਸੋਨੂ ਸਾਹਨੇਵਾਲ ਤੋਂ ਜੀ। ਅਸੀਂ ਮਾਰਨਿੰਗ ਕਲੱਬ ਸਾਹਨੇਵਾਲ ਇੱਥੇ ਬਣਾਇਆ ਹੋਇਆ ਜੀ। ਡੇਲੀ ਆਉਂਦੇ ਆ ਜੀ ਅਸੀਂ 45 ਪਲੱਸ, ਸਾਰਿਆਂ ਨੇ ਮੈਰਾਥਨ ਪੂਰੀ ਲਾਈ ਆ।